ਪਤਾ ਲੱਗਾ ਜੀ ਅੱਗ ਲੱਗੀ?
ਇੱਧਰੋਂ ਆਈ ਹੈ ਜੀ, ਅਸੀਂ ਤੇ ਜੇ ਦਾਣੇ ਲੈ ਕੇ ਜਾਣ ਡੇ ਆ ਤੇ ਅਸੀਂ ਰਾਹ 'ਚ ਮੁੜ ਆਏ।
ਕਿੰਨੇ ਕ ਰਕਬਾ ਜਿਹੜਾ ਅੱਗ ਨਾਲ?
ਆਹ ਰਕਬਾ ਸਾਰਾ ਹੀ ਸੜ ਗਿਆ ਵਾ, ਥੋੜਾ ਹੀ ਵਿੱਚ ਵੱਡੀ ਸੀ ਐਵੇਂ।
ਕਿਹੜਾ ਪਿੰਡ ਪੈਂਦਾ?
ਗੱਗੋ ਵਾਲੀ ਜੀ।
ਲਾਈਟ ਵੀ ਬੰਦ ਆ, ਤੇ ਕੁਝ ਕਾਰਨ ਦਾ ਪਤਾ ਲੱਗ ਸਕਦਾ?
ਕਾਰਨ ਦਾ ਨਹੀਂ ਜੀ ਕੋਈ ਪਤਾ ਲੱਗਾ ਜੀ।
ਕਿੰਨਾ ਨਾਰ ਤੇ ਕਿੰਨੀ ਕਣਕ ਸੀ?
ਇਹ ਤਾਂ ਹੁਣ ਕੁ- ਮਤਲਬ ਸਾਰੇ ਆਹ ਕਣਕ ਹੀ ਸਾਰੀ ਇੱਧਰ ਨੂੰ।
ਵੀਹ ਕੁ ਕਿੱਲੇ ਨਾੜ ਆ, ਬਾਕੀ ਸਾਰੀ
ਬਾਕੀ ਵੀਹ ਕੁ ਕਿੱਲੇ ਨਾੜ ਆ, ਬਾਕੀ ਸਾਰੀ ਕਣਕ ਹੀ।
ਯਾਰ ਰਕਬਾ ਗਿਣੋ ਸੱਤਰ ਅੱਸੀ ਕਿੱਲੇ ਆ।
ਅੱਸੀ ਕੁ ਕਿੱਲੇ ਆ ਗਏ।
ਆਪਣੀ ਕਿੰਨੀ ਕੁ?
ਪੰਜ ਕਿੱਲੇ ਜੀ।
ਸਾਰੀ ਖਲੋਤੀ ਹੀ ਅਜੇ ਫਸਲ?
ਖਲੋਤੀ।
ਇਹ ਬੰਦੇ ਨੇ ਵੀ ਠੇਕੇ ਤੇ ਲੈ ਕੇ ਵਿਚਾਰਾ ਤੇ ਆਪਣਾ ਮਿਹਨਤ ਮਜ਼ਦੂਰੀ ਕਰਦਾ।
ਕੀ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੋਗੇ ਜੀ?
ਅਸੀਂ ਤੇ ਉਹ ਆਨੇ ਵੀ ਸਾਨੂੰ ਕੋ ਦੇ ਦਿਓ।
ਨੁਕਸਾਨ ਬੜਾ ਹੋਇਆ ਕਿਸਾਨਾਂ ਦਾ।
ਬਹੁਤ ਨੁਕਸਾਨ ਹੋ ਗਿਆ।
ਖਾਨ ਸਿੰਘ ਜੀ।
ਇਹ ਕਿਹੜਾ ਪਿੰਡ ਪੈਂਦਾ?
ਗੱਗੋ ਵਾਲੀ ਜੀ।
ਇਹ ਮਤਲਬ ਕਿ ਆਪਣੀ ਹੈਗੀ ਪੈਲੀ ਨਹੀਂ ਇੱਥੇ?
ਆਪਣੀ ਇੱਧਰ ਪਰਲੀ ਸਾਈਡ ਆ, ਤਿੰਨ ਕੁ ਪੈਲੀਆਂ ਆਪਣੇ ਬਚਾ ਜੀ।
ਜਿਹੜੀ ਮਗਰੋਂ ਕੋਲ ਲੱਗ ਗਈ ਹੈ ਅੱਗ, ਕੀ ਕੋਈ ਲੱਗਾ ਕਾਰਨ ਦਾ ਪਤਾ?
ਕਾਰਨ ਕੋਈ ਤੇ ਅਜੇ ਰੀਪਰ ਵੱਲੋਂ ਕਹਿਣ ਡਿਆ, ਕੋਈ ਪੱਕੇ ਤੌਰ ਤੇ ਨਹੀਂ ਪਤਾ ਕਿੱਦਾਂ ਲੱਗ ਗਈ ਹੈ।
ਲਾਈਟ ਲੂਟ ਦਾ ਤਾਂ ਬੰਦ ਹੀ ਸੀ ਜਾਣ ਦੀ?
ਲਾਈਟ ਬੰਦ ਸੀ।
ਲਾਈਟ ਬੰਦ ਵਾ। ਮਤਲਬ ਕਿਵੇਂ ਪਿੰਡ ਵਾਲਿਆਂ ਵੱਲੋਂ ਕਾਬੂ ਕੀਤਾ ਗਿਆ ਜਾਂ ਪ੍ਰਸ਼ਾਸਨ ਵੱਲੋਂ?
ਨਹੀਂ, ਪਿੰਡ ਵਾਲੇ ਲੋਕ ਆਏ ਆ, ਬਾਬੇ ਨੇ ਅਨਾਉਂਸਮੈਂਟ ਕੀਤੀ ਆ ਤੇ ਬਾਬੇ ਦੇ ਕਹਿਣ ਤੇ ਲੋਕ ਟਰੈਕਟਰ ਤਵੀਆਂ ਪਾ ਕੇ ਲਿਆਏ ਆ ਤੇ ਕੁਝ ਸਾਪੇ ਤੋੜ ਕੇ ਤੇ ਲੋਕਾਂ ਨੇ ਬੁਝਾਈ ਆ। ਕੋਈ ਸਟਾਲਾ ਬੀਜਿਆ, ਉਹਦੇ ਕਰਕੇ ਗਾੜੀ ਡੱਕਾ ਲੱਗ ਗਿਆ।
ਨਹੀਂ, ਪ੍ਰਸ਼ਾਸਨ ਤੇ ਬੜੇ ਦਾਅਵੇ ਕਰਦੇ ਵੀ ਸਾਡੇ ਕੋਲ ਇੰਨੀਆਂ ਗੱਡੀਆਂ, ਇੰਨੀਆਂ ਸਿਸਟਮ ਹੈ, ਕੋਈ ਪ੍ਰਸ਼ਾਸਨ ਵੱਲੋਂ ਕੋਈ ਗੱਡੀ ਨਹੀਂ ਪਹੁੰਚੀ?
ਪ੍ਰਸ਼ਾਸਨ ਗੱਡੀ ਆਉਂਦੀ ਆ ਉਦੋਂ ਜਦੋਂ ਜਨਤਾ ਬੁਝਾ ਦਿੰਦੀ ਆ। ਪ੍ਰਸ਼ਾਸਨ ਤੇ ਕਿਸੇ ਜੋਗਾ ਹੈ ਹੀ ਨਹੀਂ।
ਕੀ ਲੱਗਦਾ ਵੀ ਇਹ ਇਲਾਕੇ ਦੇ ਵਿੱਚ ਜਿੱਦਾਂ ਆਪਣਾ ਇੰਨਾ ਵੱਡਾ ਖੇਤਰਫਲ ਕਲਾਨੌਰ ਹੈਗਾ ਜਾਏ, ਤੇ ਇਹਦੇ ਵਿੱਚ ਗੱਡੀ ਜਿਹੜੀ ਫਾਇਰ ਬ੍ਰਿਗੇਡ ਦੀ ਇੱਕ ਚਾਹੀਦੀ ਆਪਣੀ ਗੱਲ?
ਇੱਕ ਨਹੀਂ, ਵੱਧ ਚਾਹੀਦੀ ਆ। ਜਦੋਂ ਅੱਗ ਆਉਂਦੀ ਆ, ਲੱਗਦੀ ਆ, ਉਦੋਂ ਹ- ਨਾਲ ਹੀ ਅੱਗ ਤੇ ਹਵਾ ਬਣ ਜਾਂਦੀ ਆ। ਹਵਾ ਦੇ ਨਾਲ ਅੱਗ ਤੇਜ਼ ਹੋ ਜਾਂਦੀ ਆ, ਫਿਰ ਕਾਬੂ ਨਹੀਂ ਆਉਂਦਾ।
ਕਿੰਨਾ ਜਿਹੜਾ ਮਤਲਬ ਦਾਅਵਾ ਮਤਲਬ ਲੱਗ ਹੋ ਸਕਦਾ, ਕਿੰਨਾ ਨੁਕਸਾਨ ਹੋ ਗਿਆ?
ਉਹਦਾ ਚਾਲੀ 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 ਪੰਜਾਹ ਕੋਈ ਕਹਿਣ ਡਿਆ, ਕੋਈ ਸੌ ਕਹਿਣ ਡਿਆ। ਤੁਸੀਂ ਵੇਖਣ ਦੇ ਜੇ ਦੂਰ ਤੱਕ ਉਹ ਦੂਜੇ ਪਿੰਡੋਂ ਆਈ ਆ, ਕੁਝ ਵੱਡੀ ਵੀ ਆ ਗਈ।
ਵੱਢੀ ਆ ਨਾ।
ਪੱਕੇ ਤੌਰ ਤੇ ਨਹੀਂ ਅਜੇ ਕਹਿ ਸਕਦੇ ਇਹ ਤੇ ਜਿੰਨੇ ਜਿੰਨਿਆਂ ਦਾ ਨੁਕਸਾਨ ਹੋਇਆ ਉਹਨਾਂ ਆਪੇ ਦੱਸਣਾ ਵਾ।
ਮਤਲਬ ਲਾਗੇ ਜਿਹੜਾ ਪਿੰਡ ਵਾਲਿਆਂ ਦਾ ਸਹਿਯੋਗ ਹੈ, ਮਤਲਬ ਮਤਲਬ ਸਰਕਾਰ ਦੇ ਵੱਲੋਂ ਇੰਨਾ ਸਹਿਯੋਗ ਨਹੀਂ ਹੈਗਾ, ਪਿੰਡ ਦਾ ਨਾਮ ਮੌਕੇ ਤੇ ਪਹੁੰਚਣਾ ਤੇ ਮਤਲਬ ਔਖਾ ਹੋ ਸਕਦਾ ਕਾਬੂ ਪਾਉਣਾ।
ਹਾਂਜੀ ਹਾਂਜੀ, ਪਿੰਡਾਂ ਵਾਲਿਆਂ ਨੇ ਕੀਤਾ ਬਾਬੇ ਦੀ ਅਨਾਉਂਸਮੈਂਟ ਕਰਨਾ।
ਮਤਲਬ ਅਲੱਗ-ਅਲੱਗ ਪਿੰਡਾਂ ਦੇ ਵਿੱਚ ਲੋਕ
ਹਾਂਜੀ, ਹਾਂਜੀ, ਪਿੰਡ ਪਏ ਨੇ ਚਾਰ ਪੰਜ।
ਪਿੰਡ ਪਏ ਨੇ ਚਾਰ ਪੰਜ ਪਿੰਡ ਪਏ।
ਮੇਰਾ ਨਾਮ ਤੇਜ ਪ੍ਰਤਾਪ ਸਿੰਘ ਹੈ ਜੀ।
ਕਿਹੜਾ ਭਾਜੀ ਇਹ ਪਿੰਡ ਪੈਂਦਾ ਜਿੱਥੇ?
ਪਿੰਡ ਇਹ ਗੱਗੋ ਵਾਲੀ ਹੈ ਜੀ। ਹਾਂਜੀ।
ਇਹ ਕਿਹੜੇ ਮਤਲਬ ਇਸੇ ਪਿੰਡ ਚੋਂ ਅੱਗ ਲੱਗੀ ਜਾਂ ਪਿੱਛੋਂ ਆਈ ਹੈ?
ਇਹ ਸਰ ਪਿੱਛੋਂ ਮਾਲੋਗਿੱਲ ਪਿੰਡ ਆ, ਉੱਥੋਂ ਆਈ ਹੈ ਜੀ ਅੱਗ।
ਹਾਂਜੀ
ਰੀਪਰ ਨਾਲ ਤੂੜੀ ਬਣਾਉਣ ਡੇ ਸੀਗੇ, ਉੱਥੋਂ ਆਈ ਹੈ ਜੀ।
ਹਾਂਜੀ। ਕੋਈ ਲੱਗ ਸਕਿਆ ਪਤਾ ਵੀ ਕਿੰਨੀ ਮਤਲਬ ਜਿਹੜਾ ਨੁਕਸਾਨ ਕੋਈ?
ਪੰਜਾਹ ਸੱਠ ਕਿੱਲੇ ਤੇ ਆਰਾਮ ਨਾਲ ਸੜ ਗਏ ਜੀ ਸਾਡੇ, ਬਾਕੀ ਸੜੀ ਵੀ ਸਾੜੀ ਸਾਡੇ ਪਰਿਵਾਰ ਦੀ ਆ। ਇਹ ਪਾਸੇ ਸਾਰਾ ਚੱਕ ਸਾਡਾ ਹੀ ਹੈ ਜੀ ਆ।
ਇਹ ਸਾਡੀ ਕਣਕ ਹੀ ਜਾਂ ਵਿੱਚ ਨਾਲ?
ਨਹੀਂ, ਸਾਰੀ ਕਣਕ ਸੀਗੀ ਜੀ, ਨਾੜ ਥੋੜਾ ਸੀਗਾ ਜੀ ਵਿੱਚ।
ਅਜੇ ਕਣਕ ਖੜੀ,
ਹਾਂਜੀ,
ਮਤਲਬ ਅਜੇ ਸਾਰੀ ਵੱਢਣ ਵਾਲੀ ਕਣਕ।
ਕਾਫੀ ਵੱਢਣ ਵਾਲੀ ਸਾਰੀ ਤਕਰੀਬਨ ਉੱਧਰ ਪਈ ਆ। ਦੇਖੋ ਤੁਹਾਡੇ ਸਾਹਮਣੇ ਆ, ਮੁੰਜਰਾਂ ਉੱਦਾਂ ਪਈਆਂ ਕੁਛ ਆ ਵਿੱਚੋਂ, ਕੋਈ ਦੋ ਦੋ ਮਰਲੇ ਥਾਂ ਜਗ੍ਹਾ ਬਚੀ ਆ।
ਬਾਕੀ ਤਕਰੀਬਨ ਸਾਰੀ ਸੜ ਗਈ ਜੀ।
ਪ੍ਰਸ਼ਾਸਨ ਵੱਲੋਂ ਇੰਨੇ ਦਾਅਵੇ ਕੀਤੇ ਜਾਂਦੇ ਵੀ ਸਾਡੇ ਕੋਲ ਗੱਡੀਆਂ ਦਾ ਸਿਸਟਮ ਪ੍ਰਬੰਧ ਕਾਫੀ ਪ੍ਰਬੰਧ ਆ, ਕੀ ਕਿਵੇਂ ਦੇਖਦੇ ਹੋ?
ਵੇਖੋ ਸਰ, ਪ੍ਰਸ਼ਾਸਨ ਦੇ ਜੇ ਆਪਾਂ ਚੱਲਾਂਗੇ ਤੇ ਪ੍ਰਸ਼ਾਸਨ ਕੁਛ ਨਹੀਂ ਕਰ ਰਿਹਾ ਜੀ। ਇਹ ਉਦੋਂ ਪ੍ਰਸ਼ਾਸਨ ਆਉਂਦਾ ਜਦੋਂ ਪਰਾਲੀ ਨੂੰ ਅੱਗ ਲੱਗਦੀ ਹੈ ਨਾ, ਇਸ ਟਾਈਮ ਤੇ ਕੋਈ ਕਿਸੇ ਦੀ ਕੋਈ ਸਾਰ ਹੀ ਕੋਈ ਨਹੀਂ ਲੈ ਰਿਹਾ।
ਜਦੋਂ ਬੁਝਾ ਲਈ ਉਦੋਂ ਆਉਂਦੇ ਆ।
ਦੇਖੋ, ਜਦੋਂ ਕਿਸਾਨ ਅੱਗ ਲਾਉਂਦੇ ਨੇ, ਇਹਨਾਂ ਕੋਲ ਐਡੀਆਂ ਸੈਟਲਾਈਟ ਮਸ਼ੀਨਾਂ ਨੇ, ਸਾਰਾ ਉੱਤੋਂ ਦੇਖ ਲੈਂਦੇ ਨੇ, ਤੇ ਜਦੋਂ
ਸਰ, ਉਦੋਂ ਆਈ ਗੱਡੀ ਜਦੋਂ ਬੱਤੀ ਲਾਈਟ ਬੁੱਝ ਗਈ ਹੈ।
ਦੇਖਦੇ ਤੇ ਸਹੀ ਆ, ਪਰ ਸਰ ਪਤਾ ਗੱਲ ਕੀ ਆ, ਉਦੋਂ ਕਿਸਾਨਾਂ ਨੂੰ ਤੰਗ ਕਰਨਾ ਹੁੰਦਾ। ਹੁਣ ਚਾਚੇ ਮਤਲਬ ਬੇਟਾ ਸਾਡੇ ਚਾਚਾ ਜੀ ਦਾ, ਛੇ ਸੱਤ ਪੈਲੀਆਂ ਸੀ ਉਹਦੀਆਂ, ਉਹ ਕੋਈ ਨਹੀਂ ਬਚੀ ਜੀ, ਇੱਕ ਮਰਲਾ ਥਾਂ ਦਾ ਨਹੀਂ ਵਿਚਾਰੇ ਦਾ ਬਚਿਆ। ਹੁਣ ਚਲੋ ਰਲ ਮਿਲ ਕੇ ਸਾਰੇ ਜਲ ਕੇ ਸਾਥ ਦੇਵਾਂਗੇ ਉਹਦਾ, ਬਾਕੀ ਸਰਕਾਰ ਤੋਂ ਤਾਂ ਹੁਣ ਕੋਈ ਉਮੀਦ ਨਹੀਂ, ਸਰਕਾਰ ਨੇ ਤਾਂ ਹੁਣ ਕੀ ਕਰਨਾ ਜੀ।
ਕੀ ਮੰਗ ਕੋਈ ਰੱਖਦੇ ਫਿਰ?
ਮੰਗ ਤੇ ਕੀ ਰੱਖੀ ਜਾ ਸਕਦੀ ਹੈ ਜੀ, ਤੁਸੀਂ ਵੇਖ ਹੀ ਰਹੇ ਹੋ ਹਰ ਇੰਟਰਵਿਊ ਵਿੱਚ ਲੋਕ ਇਹੋ ਕਹਿੰਦੇ ਆ ਕਿ ਮੰਗ ਸਰਕਾਰ ਸਾਨੂੰ ਕੁਛ ਨਾ ਕੁਛ ਦਵੇ, ਪਰ
ਮੰਗਦਾ ਤੁਹਾਡੇ ਕੋਈ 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 ਸੀਨੀ- ਕੋਈ ਕੋਈ ਵਿਧਾਇਕ ਜਾਂ ਕੋਈ ਸੀਨੀਅਰ ਅਧਿਕਾਰੀ ਪਹੁੰਚੇ ਮੌਕੇ ਤੇ?
ਪਰ ਸਰ ਉਮੀਦ ਹੀ ਕੋਈ ਨਹੀਂ ਸਰਕਾਰ ਤੋਂ। ਮੈਂ ਤਾਂ ਦੇਖਿਆ ਨਹੀਂ ਜੀ, ਅਜੇ ਤੱਕ ਕੋਈ ਨਹੀਂ ਦੇਖਿਆ। ਐਂਬੂਲੈਂਸ ਆ ਆਈ ਆ ਤੁਹਾਡੀ ਆ ਦੂਜੀ ਫਾਇਰ ਬ੍ਰਿਗੇਡ ਤੇ ਇਹਨਾਂ ਜੀ ਇਹ ਤਾਂ ਉਦੋਂ ਸਾਰਾ ਕਵਰ ਕਰ ਚੁੱਕੇ ਸੀਗੇ
ਕੀ ਇਹ ਪਹਿਲਾਂ ਪਹੁੰਚੀ ਕਿ ਜਾਂ ਮਗਰੋਂ ਪਹੁੰਚੀ?
ਬੁ- ਬੁੱਝ ਗਈ ਹੈ
ਟਰੈਕਟਰਾਂ ਦੇ ਨਾਲ ਸਾਰਾ
ਇਹ ਮਤਲਬ ਲੱਗ ਜਾ ਆਪ ਹੀ ਕਿਸਾਨਾਂ ਨੇ ਖੁਦ ਜਿਹੜੇ ਆਪਣੇ
ਜਦੋਂ ਫਿਰ ਆਏ ਆ।
ਸਾਰਾ ਜੀ ਸਾਰਾ ਇੱਥੇ ਤੇ ਮੈਂ ਮੇਰੇ ਹਿਸਾਬ ਨਾਲ ਲੱਗਣਾ ਸੌ ਟਰੈਕਟਰ ਲੱਗਾ ਹੋਣਾ ਜੀ।
ਮੋਟਰ ਲੱਗ ਕਿੰਨੇ ਕਿੰਨੇ ਖਾਸੇ ਪਿੰਡ ਲੱਗ ਲੱਗ ਲੱਗਦੇ ਜਿਹੜੇ?
ਹਾਂਜੀ ਹਾਂਜੀ, ਇੱਥੇ ਜੀ ਕਾਫੀ ਪਿੰਡ ਆ ਇੱਥੋਂ ਆ ਸਾਡੇ ਮਾਲੋਗਿਲ ਤੋਂ ਗੱਗੋਵਾਲੀ ਤੱਕ ਹੀ ਸਾਰਾ ਚੱਕ ਸੜਿਆ। ਬਾਕੀ ਤੇ ਚਲੋ ਤਕਰੀਬਨ ਕਰ ਲਿੱਤੀ ਗਈ ਆ, ਕਵਰ ਕਰ ਗਈ ਸਾਰੀ। ਜ਼ਿਮੀਂਦਾਰਾਂ ਸਾਰੇ ਟਰੈਕਟਰ ਵਗੈਰਾ ਲੈ ਕੇ ਕਵਰ ਕਰ ਲਿਆ ਸਾਰਾ ਹੀ।